ਕੌਡੀ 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 ਕੌਡੀ।
ਇੱਕੋ ਸੈਕਿੰਡ, ਆ ਜਾ ਵੀ ਦੀਪ ਦਬੁਰਜੀ। ਦੀਪ ਦਬੁਰਜੀ ਨੇ ਬੜੀ ਨਿਮਰਤਾ ਸਹਿਤ ਇੱਕ ਬੇਨਤੀ ਕੀਤੀ ਹੈ। ਲੈ ਵੀ ਕੈਮਰੇ ਵਾਲਿਆ, ਕੈਮਰਾ ਦਬੁਰਜੀ ਵਾਲੇ ਦੀਪ ਦੇ ਵੱਲ ਲੈ ਕੇ ਆ ਜਾ। ਦੀਪ ਕਹਿੰਦਾ ਵੀ ਮੇਰੇ ਨਾਲ ਅੱਜ ਪ੍ਰਤਾਪ ਕਡਿਆਣੇ ਵਾਲਾ ਖੇਡਣ ਦੇ ਲਈ ਪੁੱਜਿਆ ਸੀਗਾ। ਪਹਿਲਾਂ ਵੀ ਬੁਲਾਰਿਆਂ ਨੇ ਅਨਾਉਂਸਮੈਂਟ ਕਰਤੀ ਵੀ ਉਹਦਾ ਇੱਥੇ ਐਕਸੀਡੈਂਟ ਹੋ ਗਿਆ। ਸੱਟ ਵੀ ਦੀਪ ਕਹਿੰਦਾ ਥੋੜੀ ਜ਼ਿਆਦਾ ਲੱਗੀ ਆ, ਬੋਲ ਨਹੀਂ ਰਿਹਾ।
ਹੈਲੋ।
ਪਹਿਲੇ ਤੇ ਅਰਦਾਸ ਕਰੀਏ ਵੀ ਉਹ ਖਿਡਾਰੀ ਜਲਦੀ ਠੀਕ ਹੋ ਜਾਵੇ, ਵਾਹਿਗੁਰੂ ਮਿਹਰ ਕਰੇ।
ਤਨਵੀਰ ਤਲਵੰਡੀ।
ਇੱਕੋ ਮਿੰਟ ਬਾਈ ਯਾਰ। ਧੰਨ ਧੰਨ ਗੁਰੂ ਰਾਮਦਾਸ ਜੀ ਮਿਹਰ ਕਰਨ। ਦੀਪ ਕਹਿੰਦਾ ਵੀ ਇਹ ਬੋਲ ਨਹੀਂ ਰਿਹਾ, ਵਾਹਿਗੁਰੂ ਮਿਹਰ ਕਰੇ, ਗੁਰੂਆਂ ਦੀ ਨਗਰੀ ਆ ਦੀਪ, ਸਾਰੇ ਅਰਦਾਸ ਕਰੀਏ। ਤੇ ਇੱਕ ਜਿਹੜੀ ਗੱਲ ਹੋਰ ਆਖੀ ਹੈ ਦੀਪ ਨੇ ਵੀ ਆਪਣਾ ਕਮੇਟੀ ਦਾ ਵੀ ਇੱਥੇ ਪ੍ਰਮੋਟਰ ਵੀ ਆਏ ਹੋਏ ਆ, ਕਬੱਡੀ ਨੂੰ ਪਿਆਰ ਕਰਨ ਵਾਲੇ ਵੀ ਜਿਹੜੇ ਲਾਈਵ ਵੇਖ ਰਹੇ ਆ, ਉਹਨਾਂ ਨੂੰ ਵੀ ਆ ਦੋਨੇ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਉਸ ਵੀਰ ਦੇ ਨਾਲ ਖੜੀਏ।
ਬਿੱਟੂ ਜੀ, ਇੱਕ ਮਿੰਟ ਇੱਧਰ ਆਪਾਂ ਜਿਹੜੇ ਬਾਈ ਬੂਟਾ ਜੀ ਕਹਿੰਦੇ ਸਨਮਾਨ ਜ਼ਰੂਰੀ ਆ ਅਭੀ ਸਾਡੇ ਵੀ ਤਨਵੀਰ ਤਲਵੰਡੀ ਵਾਲਾ।
ਬਾਈ ਹਰਵਿੰਦਰ ਬਾਈ, ਗੁੱਸਾ ਨਾ ਕਰਿਓ, ਇੱਕੋ ਮਿੰਟ ਦੇ ਦਿਓ ਸਾਨੂੰ, ਗਰਾਊਂਡ 'ਚ ਪਲੇਅਰ ਬੁਲਾ ਲੈਣ ਦਿਓ। ਬੂਟੇ ਬਾਈ, ਸਿਰਫ ਇੱਕੋ ਮਿੰਟ। ਸੁੱਖਾ ਘਲੋਟੀ ਤੇ ਹਮੀਦੀ USA ਆ ਜਾਓ ਜੀ। ਸੁੱਖਾ ਘਲੋਟੀ ਤੇ ਹਮੀਦੀ USA, ਇਹ ਮੈਚ ਨਿਕਲਿਆ, ਇਹ ਮੈਚ ਗਰਾਊਂਡ ਦੇ ਵਿੱਚ ਖੇਡਿਆ ਜਾਣਾ।
ਦੀਪ ਕਹਿੰਦਾ ਅਸੀਂ ਚੱਲੇ ਆਂ, ਸਾਡੀ ਯਾਰ ਗੱਲ ਹੀ ਨਹੀਂ ਸੁਣ ਰਹੇ ਤੁਸੀਂ। ਵੀ ਗੱਲ ਦਾ ਸਿਰੇ ਹੋ ਲੈਣ ਦਿਓ ਯਾਰ ਵੀਰ, ਜਿੱਥੇ ਇੰਨਾ ਟਾਈਮ ਨਹੀਂ ਟਾਈਆਂ ਪਾਈਆਂ, ਇੱਕ ਮਿੰਟ ਹੋਰ ਰੁਕ ਜਾਓ। ਹੁਣ ਬੰਦੇ ਨੇ ਦੇਖੋ ਕਿੱਡੀ ਵੱਡੀ ਗੱਲ ਕੀਤੀ ਵੀ ਆਪਾਂ ਉਹਦੇ ਨਾਲ ਖੜੀਏ। ਹੁਣ ਲੋੜ ਆ, ਉਹਨੇ ਇਨਸਾਨੀਅਤ ਰੂਪ ਚ ਆਖਿਆ ਵੀ ਯਾਰ ਆਪਾਂ ਉਹਦਾ ਸਾਥ ਦਈਏ। ਨਾਲੇ ਪਹਿਲਾਂ ਕਿਹਾ ਵੀ 2 ਮਿੰਟ ਯਾਰ ਬੰਦ। ਉਹ ਖਿਡਾਰੀ ਦੇ ਸੱਟ ਹੀ ਦੀਪ ਕਹਿੰਦਾ ਇੰਨੀ ਲੱਗੀ ਵੀ ਉਹ ਹਜੇ ਤੱਕ ਬੋਲ ਨਹੀਂ ਰਿਹਾ। ਬੂਟੇ ਬਾਈ, ਪ੍ਰਤਾਪ ਕਡਿਆਣੇ ਵਾਲੇ ਦੇ ਸੱਟ ਹੀ ਇੰਨੀ ਲੱਗੀ, ਕਹਿੰਦੇ ਉਹ ਹਾਲੇ ਤੱਕ ਬੋਲ ਨਹੀਂ ਰਿਹਾ। ਆਪਾਂ ਗੁਰੂਆਂ ਦੀ ਨਗਰੀ ਤੇ ਪੁੱਜੇ ਆ ਤੇ ਕਿਰਪਾ ਕਰਕੇ ਆਪਾਂ ਸਾਰੇ ਉਹਦਾ ਸਾਥ ਦਈਏ।